ਕੀ ਹਾਲਤ ਹੈ ਹੁਣ ਰਾਜਵੀਰ ਦੀ?
ਹਾਂਜੀ, ਡਾਕਟਰਸ ਕੋਲ ਜਾ ਕੇ ਆਏ ਜੀ ਅਸੀਂ, ਉੱਪਰ ਵੀ ਜਾ ਕੇ ਆਏ ਮੈਂ ਔਰ ਫਾਦਰ ਸਾਹਿਬ, ਤੇ ਉਹ ਕਹਿ ਰਹੇ ਇੰਪਰੂਵ ਹੋ ਰਿਹਾ। Let's hope for the best. ਬਾਕੀ ਦੁਆਵਾਂ। ਮੈਂ ਮਦਰ ਜੀ ਮਦਰ ਨੂੰ ਮਿਲਿਆ, ਰਾਜਵੀਰ ਵੀਰ ਦੇ ਮੰਮਾ ਨੂੰ, ਉਹ ਵੀ ਚੜ੍ਹਦੀ ਕਲਾ 'ਚ ਨੇ। ਪਰ ਸਭ ਤੋਂ ਜ਼ਿਆਦਾ ਮੈਂ ਤੁਹਾਡੇ ਮਾਧਿਅਮ ਤੋਂ ਇਹ ਕਹੂੰਗਾ ਕਿ ਪਲੀਜ਼ ਜਿਹੜੇ ਵੀ ਘਰ ਬੈਠੇ ਆ ਬੱਚੇ, ਬਜ਼ੁਰਗ, ਮਾਤਾਵਾਂ, ਭੈਣ ਭਰਾ, ਸਾਰੇ ਅਰਦਾਸ ਕਰੋ। ਬਹੁਤ ਪਿਆਰਾ ਭਰਾ ਸਾਡਾ, ਬਹੁਤ ਨੇਕ ਇਨਸਾਨ ਆ। ਮੈਂ ਪਰਸਨਲੀ ਬਹੁਤ ਅੱਛੇ ਤਰੀਕੇ ਨਾਲ ਜਾਣਦਾ ਰਾਜਵੀਰ ਨੂੰ, ਅਤੇ ਮੈਂ ਦੋ ਤਿੰਨ ਦਿਨ ਪਹਿਲਾਂ ਵੀ ਆਇਆ ਸੀਗਾ ਔਰ ਜਿੱਦਣ ਦਾ ਇਹ ਹਾਦਸਾ ਹੋਇਆ, ਸਾਰੀ ਫੈਮਿਲੀ, ਮੇਰੀ ਵਾਈਫ, ਮੇਰੇ ਬੱਚੇ, ਮੇਰੇ ਈਵਨ ਮੇਰਾ ਬੇਟਾ, ਮੈਂ ਜਦੋਂ ਘਰ ਜਾਂਦਾ ਇਹ ਤੋਂ ਪਤਾ ਲੈ ਕੇ ਅਤੇ ਪੁੱਛਦਾ ਕਿ ਭਾਜੀ ਠੀਕ ਹੋ ਗਏ ਰਾਜਵੀਰ ਭਾਜੀ?
ਸੋ ਸਾਰੇ ਕਲਾਕਾਰਾਂ ਨੂੰ ਕਲਾਕਾਰ ਜਿਹੜੇ ਜੋ ਜਾਣਦੇ ਵੀ ਨਹੀਂ ਸੀ ਨਾ, ਉਹ ਵੀ ਉਹਨਾਂ ਲਈ ਕਿਸੇ ਬਹੁਤ ਸਾਰੇ ਕਲਾਕਾਰ ਕਹਿ ਨਹੀਂ ਸਕਦੇ ਸੀ ਸੁਧਾਰ ਆਉਣ ਵਾਲੇ ਦਿਨਾਂ ਦੇ ਵਿੱਚ ਭਾਵੇਂ
ਅਤੇ ਮੈਂ ਇਹੀ ਕਹਿੰਦਾ, ਮੈਂ ਕਹਿੰਦਾ ਕਿ ਬਾਬਾ ਜੀ ਨੂੰ ਤੂੰ ਇਹ ਕਹਿ ਕਿ ਜਲਦੀ ਜਲਦੀ ਠੀਕ ਕਰੋ, ਕਿਉਂਕਿ ਮੈਂ ਰਿਲੇਟ ਕਰ ਪਾਉਂਦਾ, ਮੈਂ ਵੀ ਫਾਦਰ ਹਾਂ, ਮੇਰੀ ਵੀ ਬੇਟੀ ਬੇਟਾ ਆ, ਅਤੇ ਬੜਾ ਔਖਾ ਜੀ।
ਹੁਣ ਤੁਸੀਂ ਮਿਲ ਕੇ ਵੀ ਆਏ ਤੇ ਅਰਦਾਸ
Let's hope ਕਿ ਸਾਡੀਆਂ ਦੁਆਵਾਂ, ਇੰਨੀ ਦੁਨੀਆ ਦੀਆਂ ਦੁਆਵਾਂ ਵਿਅਰਥ ਨਾ ਜਾਣ, ਔਰ ਮੈਨੂੰ ਲੱਗਦਾ ਨਹੀਂ ਜਾਣਗੀਆਂ,
ਉੱਥੋਂ ਜਾਂਦੇ ਜਾਂਦੇ ਮਨ ਦੇ ਵਿੱਚ ਕੀ ਹੁਣ ਦੇ ਕੇ ਆਏ ਦਿਮਾਗ ਵਿੱਚ ਉਹੀ ਚੱਲ ਰਿਹਾ।
ਬਿਲਕੁਲ
ਕਿਉਂਕਿ ਇੰਨੇ ਪੋਜ਼ੀਟਿਵ ਤਰੀਕੇ ਨਾਲ ਸਾਰੇ ਰਾਜਵੀਰ ਨੂੰ ਠੀਕ ਕਰਨ ਦੀ ਪ੍ਰੇ ਕਰ ਰਹੇ ਨੇ। Let's hope for the best, Baba ji ਕਿਰਪਾ ਕਰਨ।
ਬਿਲਕੁਲ, ਤੇ ਮੈਨੂੰ ਲੱਗਦਾ ਪੰਜਾਬੀ ਇੰਡਸਟਰੀ ਵਿੱਚ ਅਸੀਂ ਪਹਿਲੀ ਵਾਰ ਦੇਖ ਰਹੇ ਹਾਂ ਵੀ ਇੱਕ ਪੰਜਾਬ ਦੇ ਪੁੱਤ ਲਈ ਇੰਨੀ ਅਰਦਾਸਾਂ ਹੋ ਰਹੀਆਂ ਨੇ।
ਜੀ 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 ਉਹ ਉਹਨੇ ਖੱਟਿਆ ਉਹ ਬਹੁਤ। ਮੈਂ ਕੰਵਰ ਵੀਰੇ ਨਾਲ ਵੀ ਹੁਣ ਅੰਦਰ ਇਹੀ ਗੱਲ ਕਰ ਰਿਹਾ ਸੀਗਾ ਮੈਂ ਔਰ ਰਾਜਵੀਰ ਜਦੋਂ ਵੀ ਬਹਿੰਦੇ ਸੀ ਜਾਂ ਮਿਲਦੇ ਸੀਗੇ, ਸਾਨੂੰ ਦੋ ਦੋ ਢਾਈ ਢਾਈ ਤਿੰਨ ਤਿੰਨ ਘੰਟੇ ਗੱਲਾਂ ਕਰਨੀਆਂ ਜਾਂ ਬ- ਬੜਾ ਨੇਕ ਇਨਸਾਨ ਹੈ ਐਕਚੁਅਲੀ, ਹੀ is ਬਹੁਤ ਪਿਆਰੀ ਸੋਲ ਆ। ਤਾਂ ਹੀ ਮੈਂ ਮੈਂ ਕਦ ਪਤਾ ਨਹੀਂ ਮੈਂ ਮਾਨਸੀ ਮੇਰੀ ਵਾਈਫ ਨਾਲ ਇਹ ਗੱਲ ਕਰ ਰਿਹਾ, ਮੈਂ ਕਿਹਾ ਯਾਰ ਇੱਥੇ ਲੱਗਦਾ ਕਿ ਰੱਬ ਹੈਗਾ, ਕਿ ਇੰਨਾ ਅੱਛਾ ਇਨਸਾਨ ਆ, ਉਹਨੂੰ ਇੰਨੀ ਤਕਲੀਫ ਕਿਉਂ ਹੋ ਰਹੀ ਆ, ਕਿਉਂ ਉਹਦੇ ਪਰਿਵਾਰ ਨਾਲ ਇੱਦਾਂ ਹੋ ਰਿਹਾ?
ਹੂੰ
ਫਿਰ ਵੀ ਫਿਰ ਬੰਦਾ ਕੀ ਕਰੇ ਫਿਰ, at the end of day ਫਿਰ ਕਹਿੰਦਾ ਬਾਬਾ ਜੀ ਤੁਸੀਂ ਠੀਕ ਕਰੋ ਉਹਨੂੰ ਬਸ।
ਬਿਲਕੁਲ, ਤੇ ਤਿੰਨ ਕੁ ਦਿਨ ਪਹਿਲਾਂ ਨਾ ਇੱਕ ਗੱਲ ਸਾਹਮਣੇ ਆਈ ਸੀ ਵੀ ਜਦ ਉਹਨਾਂ ਦੀ ਧੀ ਨੇ ਉਹਨਾਂ ਨੂੰ ਹੱਥ ਲਾਇਆ ਨਾ, ਤਾਂ ਉਹਨਾਂ ਦੇ ਹੱਥ ਨੇ ਮਾੜੀ ਜਿਹੀ ਮੂਵਮੈਂਟ ਕਰਨੀ ਸਟਾਰਟ ਕੀਤੀ ਸੀ। ਕਹਿੰਦੇ ਨੇ ਨਾ ਵੀ ਪਿਓ ਤੇ ਧੀ ਦਾ ਰਿਸ਼ਤਾ ਹੀ ਉੱਦਾਂ ਦਾ ਹੁੰਦਾ ਹੈ।
ਬਿਲਕੁਲ ਬਿਲਕੁਲ ਜੀ, ਮੈਂ ਜਾਣ ਸਕਦਾ, ਮੈਂ ਜਿਵੇਂ ਕਿਹਾ ਮੈਂ ਰਿਲੇਟ ਕਰ ਸਕਦਾ ਕਿਉਂਕਿ ਮੇਰੀ ਵੀ ਛੋਟੀ ਬੇਟੀ ਆ, ਦੋ ਸਾਲ ਦੀ ਬੇਟੀ ਆ। ਬੱਚਿਆਂ ਨਾਲ ਤਾਂ ਉਹ ਉਹ ਮਹਿਸੂਸ ਕਰ ਪਾ ਰਿਹਾ ਆ। ਮੈਂ ਇਹੀ ਮੈਨੂੰ ਲੱਗਦਾ ਕਿ ਉਹ ਕਿਉਂਕਿ ਸਭ ਤੋਂ ਜ਼ਿਆਦਾ ਮਹਿਸੂਸ ਬੰਦਾ ਆਪਣੀ ਫੈਮਿਲੀ ਨੂੰ ਕਰ ਸਕਦਾ ਔਰ ਬੱਚਿਆਂ ਨਾਲ ਬਹੁਤ ਜ਼ਿਆਦਾ ਤੇ ਹੁੰਦਾ, ਸਪੈਸ਼ਲੀ ਧੀਆਂ ਨਾਲ ਬਾਪ ਦਾ ਬਹੁਤ ਪਿਆਰ ਹੁੰਦਾ। ਅਤੇ ਮੈਂ ਹੁਣ ਬੋਲਿਆ ਵੀ ਨਹੀਂ ਜਾ ਰਿਹਾ ਮੇਰੇ ਤੋਂ ਕਿ ਕੀ ਕਵਾਂ ਕੀ ਨਾ ਕਵਾਂ। ਬਸ ਮੈਂ ਇਹੀ ਚਾਹੁੰਦਾ ਕਿ ਔਰ ਇਹੀ ਦੁਆ ਕਰਦਾ ਬਾਬਾ ਜੀ ਅੱਗੇ ਕਿ ਰਾਜਵੀਰ ਛੇਤੀ ਛੇਤੀ ਠੀਕ ਹੋਵੇ ਅਤੇ ਜਲਦੀ ਘਰ ਵਾਪਸ ਆਵੇ।